ਟ੍ਰੈਫਿਕ ਪੁਲਿਸ ਨੇ ਭੱਜ ਭੱਜ ਫੜੇ ਬੁਲੇਟ ਤੇ ਪਟਾਕੇ ਪਾਉਣ ਵਾਲੇ ਬਣਾਈ ਚੰਗੀ ਰੇਲ ਦੇਖੋ ਕੀ ਬਣਿਆ ਮਾਹੌਲ ફર્યા <mully> કે ਬਿਲਕੁਲ ਪ੍ਰਾਣੀ ਜੇ ਪ੍ਰਾਣੀ ਮੰਨੂਗ ਐਸਐਸਪੀ ਪ੍ਰੋਇਕਟਰ ਸਰਦਾਰ ਭਪਿੰਦਰ ਸਿੰਘ ਜੀ ਉਹਨਾਂ ਦੇ ਬੜੇ ਸਖਤ ਨਿਰਦੇਸ਼ ਨੇ ਟ੍ਰੈਫਿਕ ਨਿਯਮਾਂ ਦੇ ਸੰਬੰਧ ਵਿੱਚ ਕੋਈ ਵੀ ਵਾਇਲੇਸ਼ਨ ਕਰਦਾ ਬੁਲਟ ਪਟਾਕਿਆਂ ਵਾਲ ਹੋ ਗਿਆ ਵਿਦਾਊਟ ਨੰਬਰ ਪਲੇਟ ਹੋ ਗਈ ਤੇ ਪ੍ਰੈਪਰੇਟਿਕ ਹੋ ਗਿਆ ਕਿਸੇ ਕੀਮਤ ਦਾ ਨਹੀਂ ਬਖਸ਼ਣਾ ਚਾਹੀਦਾ ਇਸ ਕਨਕ੍ਰੇਟ ਡਰਾਉਣੇ ਚੈਕਿੰਗ ਨੂੰ ਪਤਾ ਹੈ ਜਦੋਂ ਕਿਸ ਨੂੰ ਫੜੀਦਣ ਦੀ ਕੋਸ਼ਿਸ਼ ਹੁੰਦੀ ਭੱਜ ਜਾਂਦੀ ਪਰ ਆਪੇ ਮੁੰਡੇ ਬੜੇ ਐਕਟਿਵ ਨੇ ਫੜੇ ਜਾਂਦੇ ਮੌਕੇ ਤੇ ਇਹ ਤਾਂ ਲੱਗਦਾ ਨਹੀਂ ਹੈਗਾ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਚੈਕਿੰਗ ਕਰਨ ਦੇ ਨਾਲ ਕੁਝ ਅੱਗੇ ਨਾਲੋਂ ਜਾਂ ਪਲੁਖਾ ਖੋਹਾਂ ਦਾ ਵੀ ਕਾਫੀ ਜਿਹਾ ਇੱਕ ਫਰਕ ਪੈ ਰਿਹਾ ਹੈ ਬਿਲਕੁਲ ਕਿਉਂਕਿ ਜਦੋਂ ਹੀ ਚੈਕਿੰਗ ਹੋਵੇਗੀ ਭਾਵੇਂ ਟ੍ਰੈਪ ਚੈਕਿੰਗ ਆ ਭਾਵੇਂ ਵੈਹ ਐਸਐਚਓ ਸੇ ਬੰਨ ਚੈਕਿੰਗ ਕਰਦੇ ਨੇ ਇਸ ਚੀਜ਼ ਦਾ ਫੈਕਟ ਤਾਂ ਹੁੰਦਾ ਹੈ ਹਨਾ ਕੋਈ ਵੀ ਗਲਤ ਅੰਸਰ ਹੈ ਉਹ ਜਦੋਂ ਚੈਕਿੰਗ ਚੱਲਦੀ ਹੈ ਉਹਦੇ ਕੋਲਸਾ ਪਾਸਾ ਕਰਨ ਦੀ ਕੋਸ਼ਿਸ਼ ਕਰਦਾ ਹਨਾ ਇਹ ਕਰਕੇ ਬੜੀ ਮਤਲਬ ਫਰਕ ਪੈਂਦਾ ਬਹੁਤ ਜ਼ਿਆਦਾ ਫਰਕ ਪੈਂਦਾ ਜਿਸ ਤਰ੍ਹਾਂ ਉਹ ਦੇਖਿਆ ਜਿਵੇਂ ਬੋਲਡਰ ਨੇ ਕਿ ਬੌਂਡਿੰਗ ਕੀਤੇ ਜਾ ਰਹੇ ਨੇ ਜਾਂ ਖਲਾਨ ਕੱਟ ਕੇ ਉਹਨਾਂ ਨੂੰ ਭੇਜਿਆ ਜਾ ਰਿਹਾ ਹੈ ਬਿਲਕੁਲ ਇਹਨਾਂ ਦੇ ਜੁਰਮ ਤਰਕ ਦੇਖਿਆ ਜਾਂਦਾ ਕਿ ਕਿੱਦਾਂ ਦਾ ਜੁਰਮ ਹੈ ਜੇ ਤਾਂ ਕੋਈ ਬੁਲਟ ਪਟਾਕੇ ਮਾਰਦਾ ਹੈ ਅੰਦਰ ਸਟੇਸ਼ਨ ਹੈ ਨਹੀਂ ਇਹ ਆਦਿ ਵਗੈਰਾ ਉਹਨੂੰ ਅੰਡਰ ਸੈਕਸ਼ਨ 277 ਦੇ ਬੰਦੂਰ ਕੀਤਾ ਜਾਂਦਾ ਜੇ ਕੋਈ ਛੋਟਾ ਮੋਟਾ ਫੈਂਸ ਉਹਦਾ ਆਨਲਾਈਨ ਚਲਾਨ ਹੀ ਕਰ ਦਿੱਤੇ ਜਾਂਦਾ ਜੇ ਛੋਟੀ ਉਮਰ ਦੇ ਬੱਚੇ ਚਲਾ ਰਹੇ ਨੇ ਜਿਹੜੇ ਉਹਨਾਂ ਦੇ ਫਿਰ ਉਹ ਵੀ ਅਪੀਲ ਕਰਨੀ ਚਾਹੋ ਮੇਰੀ ਇਹੀ ਬੇਨਤੀ ਹੈ ਕਿ ਜਦੇ ਛੋਟੇ ਬੱਚੇ ਐ 18 ਸਾਲ ਤੋਂ ਘੱਟ ਉਹਨਾਂ ਨੂੰ ਵੀ ਕਲ ਨਾ ਦਿਓ ਠੀਕ ਐ ਕਿਤੇ ਜਾਣਾ ਬੱਚਿਆਂ ਦੇ ਨਾਲ ਆਪ ਜਾਓ ਜਿੰਮੇਵਾਰੀ ਸਮਝੋ ਇਹ ਪ੍ਰਸ਼ਾਸਨ ਦੀ ਪੁਲਿਸ ਦੀ ਜ਼ਿੰਮੇਵਾਰੀ ਐ ਤੇ ਪੇਰੈਂਟਸ ਦਾ ਵੀ ਫਰਜ਼ ਬੰਦਾ ਇਸ ਚੀਜ਼ ਤੇ ਪਹਿਰਾ ਦੇਣ ਮੈਨੂੰ ਉਮੀਦ ਐ ਹੋਪ ਐ ਕਿ ਆਪਣੇ ਸ਼ਹਿਰੀ ਬੜੇ ਸੁਝਵਾਨੇ ਪ੍ਰਕਰ ਤੇ ਇਸ ਚੀਜ਼ ਦਾ ਅੰਗਰ ਕਰਨਗੇ ਕਿ ਅੱਗੇ ਨਾਲੋਂ ਕਾਫੀ ਫਰਕ ਵੀ ਪਿਆ ਐ